ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਕਿ ਅੱਜ ਰੱਖੜੀ ਦਾ ਤਿਉਹਾਰ ਹੈ ਅਤੇ ਰੱਖੜੀ ਦੇ ਤਿਉਹਾਰ ਤੇ ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀਆਂ ਬੰਨ੍ਹਦੀਆਂ ਨੇ। ਤੇ ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਕਿ ਜਦੋਂ Sidhu moose wala ਬਾਈ ਜਿਉਂਦਾ ਸੀ ਤਾਂ ਬਹੁਤ ਕੁੜੀਆਂ ਜਿਹੜੀਆਂ ਸਿੱਧੂ ਮੂਸੇਵਾਲੇ ਨੂੰ ਆਪਣਾ ਭਰਾ ਮੰਨਦੀਆਂ ਸੀ, ਉਹ ਬਾਈ ਵਾਸਤੇ ਰੱਖੜੀਆਂ ਭੇਜਦੀਆਂ ਹੁੰਦੀਆਂ ਸੀ ਤੇ ਬਾਈ ਸਟੋਰੀ ਦੇ ਜ਼ਰੀਏ ਸ਼ੇਅਰ ਵੀ ਕਰਦਾ ਰਹਿੰਦਾ ਸੀ। ਤੇ ਦੋਸਤੋ, ਅੱਜ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਵੀ ਇਹ ਸਿਲਸਿਲਾ ਖਤਮ ਨਹੀਂ ਹੋਇਆ। ਬਹੁਤ ਬਾਈ ਦੇ ਚਾਹਣ ਵਾਲਿਆਂ ਨੇ ਬਾਈ ਦੇ ਘਰ ਵਿੱਚ ਰੱਖੜੀਆਂ ਭੇਜੀਆਂ ਤੇ ਸਿੱਧੂ ਬਾਈ ਦੀ ਸਮਾਧ ਤੇ ਜਾ ਕੇ ਵੀ ਬਹੁਤ ਭੈਣਾਂ ਨੇ ਰੱਖੜੀਆਂ ਬੰਨੀਆਂ, ਜਿਸ ਨੂੰ ਵੇਖ ਕੇ ਸੱਚੀ ਦਿਲ ਖੁਸ਼ ਹੋ ਗਿਆ। ਤੇ ਦੋਸਤੋ, ਅੱਜ ਮਾਤਾ ਚਰਨ ਕੌਰ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਸ਼ੁਭ ਬੇਟਾ, ਅੱਜ ਸਵੇਰ ਤੋਂ ਹੀ ਰੱਖੜੀ ਦੇ ਸੁਨੇਹੇ ਮੈਨੂੰ ਤੁਹਾਡੀਆਂ ਨਿੱਕੀਆਂ ਵੱਡੀਆਂ ਭੈਣਾਂ ਨੇ ਦੇਸ਼ ਵਿਦੇਸ਼ ਤੋਂ ਤੁਹਾਡੇ ਲਈ ਤੇ ਤੁਹਾਡੇ ਛੋਟੇ ਵੀਰ ਲਈ ਭੇਜੇ। ਤੁਹਾਡੇ ਬਾਅਦ ਵੀ ਤੁਹਾਡੇ ਚਾਹਣ ਵਾਲਿਆਂ ਵਿੱਚ ਤੁਹਾਡੇ ਹੋਣ ਦਾ ਅਹਿਸਾਸ ਹੀ ਮੈਨੂੰ ਹਮੇਸ਼ਾ ਹੌਸਲੇ ਵਿੱਚ ਰੱਖਦਾ ਹੈ। ਤੇ ਮੈਂ ਅੱਜ ਰੱਖੜੀ ਦੇ ਇਸ ਤਿਉਹਾਰ ਤੇ ਤੁਹਾਡੇ ਤੇ ਤੁਹਾਡੇ ਨਿੱਕੇ ਵੀਰ ਵੱਲੋਂ ਤੁਹਾਡੀਆਂ ਤਮਾਮ ਨਿੱਕੀਆਂ ਵੱਡੀਆਂ ਭੈਣਾਂ ਦੇ ਸਦਾ ਹੱਸਦੇ ਵਸਦੇ ਰਹਿਣ ਦੀ ਅਰਦਾਸ ਕਰਦੀ ਹਾਂ। ਸਾਰੀਆਂ ਬੇਟੀਆਂ ਲਈ ਪਿਆਰ ਅਤੇ ਦੁਆਵਾਂ। ਦੋਸਤੋ, ਇਹ ਪੋਸਟ ਮਾਤਾ ਚਰਨ ਕੌਰ ਨੇ ਸਿੱਧੂ ਦੇ ਚਾਹਣ ਵਾਲਿਆਂ ਲਈ ਸਾਂਝੀ ਕੀਤੀ ਹੈ, ਜਿਸ ਨੂੰ ਸੁਣ ਕੇ ਸੱਚੀ ਬਹੁਤ ਖੁਸ਼ੀ ਮਹਿਸੂਸ ਹੋਈ ਕਿ ਸਿੱਧੂ ਦੇ ਚਾਹਣ ਵਾਲੇ ਅੱਜ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਤੇ ਦੁਨੀਆ ਅੱਜ ਵੀ ਸਿੱਧੂ ਮੂਸੇਵਾਲੇ ਬਾਈ ਨੂੰ ਉਸੇ ਤਰ੍ਹਾਂ ਹੀ ਪਿਆਰ ਕਰਦੀ ਹੈ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਬਾਰੇ? ਕਮੈਂਟ ਕਰਕੇ ਜਰੂਰ ਦੱਸਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਸਟਿਸ ਫॉर Sidhu moose wala ਜਰੂਰ ਲਿਖ ਕੇ ਜਾਇਓ।